ਦੇਖ ਸਕਦੇ ਹੋ ਵੀਰੋ, ਹਰਿਆ ਭਰਿਆ ਜੰਗਲ ਆ ਇੱਧਰ, ਕਿਉਂਕਿ ਉੱਧਰ ਵੀ ਇੰਨਾ ਹੀ ਵਧੀਆ ਜੰਗਲ ਸੀ, ਪਰ ਮਤਲਬ ਵੀਰੇ ਉੱਥੇ ਅੱਗ ਲੱਗੀ ਸੀ ਥੋੜ੍ਹਾ ਟਾਈਮ ਪਹਿਲਾਂ। ਤੇ ਆਹ ਦੇਖ ਸਕਦੇ ਹੋ, ਕਿਉਂਕਿ ਜਿੰਨੇ ਆਪਾਂ ਦਰਖਤ ਲਗਾਵਾਂਗੇ ਉਨਾ ਮਤਲਬ ਗਰਮੀ ਘਟੇਗੀ, ਪਰ ਹੁਣ ਲੋਕ ਬਹੁਤ ਜਮੀ ਬੇਕਾਰ ਕੰਮ ਕਰ ਰਹੇ, ਕਿਉਂਕਿ ਵੀਰੋ ਦਰਖਤ ਸਾਰੇ ਵਢਾਈ ਜਾ ਰਹੇ ਆ ਤੇ ਅੱਧਿਆਂ ਨੂੰ ਅੱਗ ਲਾਈ ਜਾ ਰਹੇ ਆ, ਤਾਂ ਗਰਮੀ ਤਾਂ ਆਪੇ ਵਧਣੀ ਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫੇਰ ਤੁਹਾਡਾ ਆਪਣੇ ਇੱਕ ਨਵੇਂ ਬਲੌਗ ਤੇ ਇੱਕ ਨਵੇਂ ਦਿਨ ਦੇ ਵਿੱਚ। ਤੇ ਵੀਰੋ ਅੱਜ ਹੋ ਗਈ 31 ਮਈ ਤੇ ਮਹੀਨੇ ਦਾ ਲਾਸਟ ਦਿਨ ਆ ਤੇ ਟਾਈਮ ਹੋ ਗਿਆ ਵੀਰੋ ਸਵੇਰ ਦੇ ਵੱਜ ਗਏ 9 ਤੇ ਆਪਾਂ ਲੈ ਕੇ ਆਪਣਾ ਬਲੌਗ ਨਵਾਂ ਆ ਗਏ। ਤੇ ਅੱਜ ਚੱਲੇ ਆ ਵੀਰੋ ਆਪਾਂ ਖੇਤਾਂ 'ਚ, ਕਿਉਂਕਿ ਪੌਦਾਂ ਪੁੱਦਾਂ ਆਪਾਂ ਬੀਜਤੀਆਂ ਤੇ ਹੁਣ ਦੇਖਣ ਜਾ ਰਹੇ ਹਾਂ ਉਹਨੂੰ, ਨਾਲ ਤੁਹਾਨੂੰ ਵੀ ਦਿਖਾਵਾਂਗੇ ਕਿੱਡੀ ਕਿੱਡੀ ਕੁ ਹੋ ਗਈਆਂ, ਕਿਉਂਕਿ ਵੀਰੋ ਕੱਲ੍ਹ ਤੋਂ ਜੂਨ ਚੜ੍ਹ ਜਾਣਾ ਤੇ 20 ਕੁ ਜੂਨ ਤੋਂ ਜੀਰੀਆਂ ਲੱਗਣੀਆਂ ਸਟਾਰਟ ਹੋ ਜਾਣਗੀਆਂ। ਤੇ ਚਲੋ ਫਿਰ ਦੇਖਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ। ਤੇ ਵੀਰੋ ਦੇਖ ਸਕਦੇ ਹੋ ਤੁਸੀਂ ਸਾਰੇ ਖੇਤ ਇਸ ਟਾਈਮ ਖਾਲੀ ਪਏ ਆ, ਕਿਉਂਕਿ ਲੋਕਾਂ ਨੇ ਵਾਹ ਵਾਹ ਕੇ ਰੱਖੇ ਹੋਏ ਆ। ਤੇ ਹੁਣ ਆਪਣਾ ਅਗਲੇ ਮਹੀਨੇ ਤੋਂ ਕਹਿੰਦੇ 20-25 ਤਰੀਕ ਤੋਂ ਸਾਰੇ ਖੇਤ ਭਰ ਜਾਣੇ ਆ, ਜੀਰੀਆਂ ਲੱਗ ਜਾਣੀਆਂ। ਤੇ ਥੋੜ੍ਹੇ ਥੋੜ੍ਹੇ ਲੋਕਾਂ ਨੇ ਵੈਸੇ ਪੱਠੇ ਬੀਜ ਰੱਖੇ ਆ ਡੰਗਰਾਂ ਲਈ, ਮੱਝਾਂ ਲਈ। ਤੇ ਦੇਖ ਸਕਦੇ ਹੋ ਸਾਰਾ ਏਰੀਆ ਹਲੇ ਖਾਲੀ ਹੀ ਆ। ਤੇ ਆਹ ਦੇਖ ਲਓ ਵੀਰੋ, ਆਹ ਚਰੀ ਆ ਮੱਝਾਂ ਲਈ ਜੋ ਕਿ ਬੀਜੀ ਸੀ ਤੇ ਅੱਜ ਇਹਨੂੰ ਪਾਣੀ ਲਾ ਤਾ। ਇਹਨੂੰ 2-3 ਦਿਨਾਂ ਬਾਅਦ ਪਾਣੀ ਲਾਉਣਾ ਪੈਂਦਾ, ਕਿਉਂਕਿ ਗਰਮੀ ਤੁਹਾਨੂੰ ਪਤਾ ਹੀ ਆ ਬਹੁਤ ਹੋ ਰਹੀ ਆ। ਤੇ ਗਰਮੀ ਕਾਰਨ ਦੇਖੋ ਪੇਡੇ ਵੀ, ਦਰਖਤ ਵੀ ਕਹਿੰਦੇ ਜਿਹੜੇ ਲਾਏ ਹੋਏ ਸੀ ਸੜਕਾਂ ਦੇ ਸਾਰੇ ਸੁੱਕ ਗਏ। ਜੋ ਆਪਾਂ ਮੋਟਰ ਤੇ ਆ ਗਏ ਸੀ ਤੇ ਮੋਟਰ ਥੋੜ੍ਹੀ ਆਪਾਂ ਸੜਕ ਤੇ ਹੀ ਆ, ਹੁਣ ਮੋਟਰ ਆਪਣੇ ਖੇਤ ਦੇ ਕੋਲ ਪਹੁੰਚ ਗਏ। ਤੇ ਆਪਣੇ ਨਾਲ ਆਪਣਾ ਸੱਤਾ ਵੀਰ, ਕਹਿੰਦੇ ਇੰਸਟਾਗ੍ਰਾਮ ਤੇ ਬਹੁਤ ਇਹਦੀ ਫੈਨ ਫੋਲੋਇੰਗ ਆ ਇਹਦੀ, ਬਹੁਤ ਲੋਕ ਦੁਨੀਆ ਫੈਨ ਆ ਇਹਦੀ। ਤੇ ਹੁਣ ਆਪਾਂ ਵੀਰੋ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਜੰਗਲ 'ਚ ਗਏ ਨੂੰ ਆਪਾਂ ਨੂੰ ਬਹੁਤ ਦਿਨ ਹੋ ਗਏ ਜੰਗਲ ਵਾਲੇ ਖੇਤਾਂ ਵਿੱਚ, ਤੇ ਅੱਜ ਤੁਹਾਨੂੰ ਜੰਗਲ ਵਿੱਚ ਲੈ ਕੇ ਚੱਲਦੇ ਆ ਤੇ ਗਰਮੀ ਕਾਰਨ ਦੇਖਦੇ ਆ ਬਾਂਦਰਾਂ ਦਾ ਕੀ ਹਾਲ ਹੋ ਰਿਹਾ। ਤੇ ਚਲੋ ਫਿਰ ਚੱਲਦੇ ਆ।
ਤਾਂ ਵੀਰੋ, ਆਪਾਂ ਜੰਗਲ 'ਚ ਪਹੁੰਚ ਗਏ ਤੇ ਜੰਗਲ ਤੁਹਾਨੂੰ ਦਿਖਾਉਂਦੇ ਆ। ਇੱਧਰ ਦੇਖ ਲਓ ਵੀਰੋ, ਇਹ ਜੰਗਲ ਦੇ ਵਿੱਚ ਕਹਿੰਦੇ ਥੋੜ੍ਹਾ ਟਾਈਮ ਪਹਿਲਾਂ ਅੱਗ ਲੱਗੀ ਸੀ ਤੇ ਸਾਰਾ ਜੰਗਲ ਦੇਖੋ ਹਰਿਆ ਭਰਿਆ ਸਾਰਾ ਫੁੱਕਤਾ ਸੀ ਤੇ ਜਾਨਵਰਾਂ ਦਾ ਵੀ ਬਹੁਤ ਬੁਰਾ ਹਾਲ ਹੋਇਆ ਸੀ। ਤੇ ਇੱਧਰ ਦੇਖ ਲਓ, ਇਹਦੇ ਵਿੱਚ ਕਿਸ ਤਰ੍ਹਾਂ ਗਰਮੀ, ਕਿਉਂਕਿ 40 ਡਿਗਰੀ ਤਾਪਮਾਨ ਹੋ ਰਿਹਾ ਇਸ ਟਾਈਮ, ਗਰਮੀ ਇੰਨੀ ਪੈ ਰਹੀ ਹੈ ਪੰਜਾਬ ਵਿੱਚ। ਤੇ ਇੱਧਰ ਦੇਖੋ ਸਪੀਡ ਵੀ, ਸਾਰਾ ਆਪਣਾ ਜੰਗਲ ਫੁੱਕ ਗਿਆ ਸੀ ਤੇ ਸਿਰੇ ਦੂਰ ਦੂਰ ਤੱਕ ਦੇਖ ਲਿਓ। ਤੇ ਆਹ ਦੇਖ ਲਓ, ਜੰਗਲ ਦੇ ਵਿੱਚ ਲੋਕ ਟੂਣੇ ਟਾਣੇ ਕਰਦੇ ਆ ਜਿਹੜੇ, ਘੜੇ ਵਗੈਰਾ, ਫਲਾਣਾ ਢਮਕਾਣਾ, ਪਤਾ ਨਹੀਂ ਕੀ ਕੀ ਪਿਆ। ਤੇ ਇੱਧਰ ਦੇਖ ਸਕਦੇ ਹੋ। ਤੇ ਗਰਮੀ ਕਾਰਨ ਵੀਰਿਓ ਹੁਣ ਜੰਗਲ ਦੇ ਵਿੱਚ ਬਾਂਦਰ ਵੀ ਸਾਰੇ ਗਾਇਬ ਹੋ ਰਹੇ ਆ, ਕਿਉਂਕਿ ਗਰਮੀ ਬਹੁਤ ਪੈ ਰਹੀ ਆ ਤੇ ਦਿਖ ਨਹੀਂ ਰਹੀ ਸੜਕ ਤੇ ਕੋਈ ਵੀ। ਤੇ ਚਲੋ ਤੁਹਾਨੂੰ ਅੰਦਰ
ਅੱਗ ਲਾ ਕੇ ਸਾਰੇ ਜੰਗਲ ਫੂਕਤਾ।
ਤੇ ਅੰਦਰ ਜਾ ਕੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਚਲੋ ਅੰਦਰ ਚੱਲਦੇ ਹਾਂ ਜੰਗਲ ਦੇ ਵਿੱਚ। ਦੋਸਤੋ, ਤੇ ਆਪਾਂ ਜੰਗਲ ਦੇ ਵਿੱਚ ਪਹੁੰਚ ਗਏ ਤੇ ਜੰਗਲ ਦੇ ਕੋਲ ਖੜ੍ਹੇ ਹਾਂ ਇਸ ਟਾਈਮ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਸੜਕ ਆ ਜਿਹੜੀ ਜਾ ਰਹੀ ਆ ਤੇ ਆਪਾਂ ਜੰਗਲ ਦੇ ਬਿਲਕੁਲ ਕਰੀਬ ਖੜ੍ਹੇ ਹਾਂ। ਤੇ ਬਾਂਦਰਾਂ ਦਾ ਬਹੁਤ ਬੁਰਾ ਹਾਲ ਹੋ ਰਿਹਾ ਵੀਰੋ, ਜਾਨਵਰਾਂ ਦਾ, ਕਿਉਂਕਿ ਜੰਗਲ ਵਿੱਚ ਅਕਸਰ ਬਾਂਦਰ ਸੜਕ 'ਤੇ ਹੁੰਦੇ ਸੀ ਤੇ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਗਰਮੀ ਬਹੁਤ ਪੈ ਰਹੀ ਆ, ਜਿਸ ਕਾਰਨ ਜੰਗਲ ਵਿੱਚ ਮਤਲਬ ਸੜਕ 'ਤੇ ਬਾਂਦਰ ਕੋਈ ਨਹੀਂ ਦਿਖ ਰਿਹਾ। ਤੇ ਆਪਾਂ ਚਲੋ ਅੰਦਰ ਚੱਲਦੇ ਹਾਂ, ਜੰਗਲ ਦੇ ਵਿੱਚ ਜਾ ਕੇ ਦੇਖਦੇ ਹਾਂ ਕਿ ਮਤਲਬ ਹੈਗੇ ਆ ਕਿੱਥੇ ਕਿ ਨਹੀਂ ਬਾਂਦਰ, ਆਪਾਂ ਤੁਹਾਨੂੰ ਦਿਖਾਵਾਂਗੇ। ਚਲੋ ਫਿਰ ਚੱਲਦੇ ਹਾਂ, ਬਣੇ ਰਹੋ ਆਪਣੇ ਵੀਡੀਓ ਦੇ ਵਿੱਚ। ਤਾਂ ਦੋਸਤੋ, ਆਪਾਂ ਜੰਗਲ ਦੇ ਵਿੱਚ ਆ ਗਏ, ਉਹ ਬਾਹਰ ਸੜਕ ਆ ਸਾਹਮਣੇ ਤੇ ਆ ਮੋਰਾ ਜਿਹਾ ਤਾਂ ਇਸਕੇ ਵਿੱਚ ਨੂੰ ਟੱਪ ਕੇ ਆਇਆ ਮਨ ਚੋਰੀ ਚੋਰੀ, ਕਿਉਂਕਿ ਰਸਤਾ ਹੈ ਨਹੀਂ। ਤੇ ਆਹ ਜੰਗਲ ਦੇ ਵਿੱਚ ਆ ਕੇ ਦੇਖ ਸਕਦੇ ਹੋ ਤੁਸੀਂ ਕਿੰਨਾ ਹਰਿਆ ਭਰਿਆ ਜੰਗਲ ਆ ਇੱਧਰ। ਤੇ ਦੇਖੋ ਤੇੜਾਂ ਦੇਖੋ ਕਿੱਡੀ ਕਿੱਡੀ ਪੜ ਗਈਆਂ, ਕਿਉਂਕਿ ਮੀਂਹ ਨਹੀਂ ਪੈ ਰਹੇ, ਗਰਮੀ ਬਹੁਤ ਹੋ ਰਹੀ ਆ। ਕਿਉਂ ਗਰਮੀ ਕਾਰਨ ਵੀਰਿਓ ਜੰਗਲ ਵਿੱਚ ਬਹੁਤ ਬੁਰਾ ਹਾਲ ਹੋ ਰਿਹਾ। ਦੇਖ ਸਕਦੇ ਹੋ ਤੁਸੀਂ ਕਿੰਨਾ ਸੁੱਕ ਗਿਆ। ਤੇ ਲੱਕੜੀਆਂ ਦੇਖ ਲਓ, ਵੀਰ ਨੂੰ ਸਾਡੇ ਲੱਕੜੀ ਲੱਭ ਗਈ।
ਓਏ, ਇਹਨੂੰ ਰੱਖ ਲਿਆ ਫਿਰ ਲੈ ਕੇ ਜਾਣਾ ਠਾ।
ਇਹ ਦੇਖੋ ਬਈ, ਉਹ ਇਹਨੂੰ ਲੈਣ ਮਨ ਦੇਖਣਾ ਆਪਾਂ ਬਾਂਦਰ ਆਏ ਦੇ, ਉਹ ਕਹਿੰਦਾ ਮੈਂ ਲੱਕੜੀ ਲੈ ਕੇ ਜਾਣੀ ਆ। ਦੇਖੋ, ਸੁੱਕੀ ਲੱਕੜੀ ਮਿਲ ਗਈ ਇਹਨੂੰ। ਆਪਾਂ ਜੰਗਲ ਦੇ ਵਿੱਚ ਖੜ੍ਹ ਗਏ ਆ ਕੇ ਤੇ ਬਾਂਦਰ ਵੈਸੇ ਕੋਈ ਜਾਨਵਰ ਤਾਂ ਦਿਖ ਨਹੀਂ ਰਿਹਾ, ਕਿਉਂਕਿ ਵੀਰੋ ਗਰਮੀ ਬਹੁਤ ਆ। ਤੇ ਜਾਨਵਰ ਵੀ ਦੇਖ ਸਕਦੇ ਪਿੱਛੇ ਕੋਈ ਨਹੀਂ ਦਿਖ ਰਿਹਾ ਇਸ ਟਾਈਮ, ਕੋਈ ਬਾਂਦਰ ਨਹੀਂ, ਕੋਈ ਮਤਲਬ ਗਊ ਮਾਤਾ ਵੀ ਬਹੁਤ ਹੁੰਦੀ ਸੀ ਤੇ ਉਹ ਵੀ ਨਹੀਂ ਦਿਖ ਰਹੀਆਂ। ਤੇ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਛ ਮਿਲਦਾ ਕੀ ਨਹੀਂ ਅੱਗੇ।
ਕੀ ਕੁਛ ਮਿਲਦਾ ਅੱਗੇ।
ਤੋ ਆਹ ਜੰਗਲ ਜਿਹੜਾ ਹੈਗਾ ਇਹ ਬਹੁਤ ਹੀ ਦੂਰ ਤੱਕ ਫੈਲਿਆ ਹੋਇਆ ਹੈ, ਬਹੁਤ ਵੱਡਾ ਜੰਗਲ ਆ ਇਹ। ਤੇ ਗਰਮੀ ਬਹੁਤ ਹੋ ਰਹੀ ਆ ਤੇ ਆਪਾਂ ਨੂੰ ਜਾਨਵਰ ਹੁਣ ਤੱਕ ਤਾਂ ਕੋਈ ਮਿਲਿਆ ਨਹੀਂ। ਤੇ ਆਪਾਂ ਮਤਲਬ ਸਾਰਾ ਜੰਗਲ ਤਾਂ ਘੁੰਮ ਨਹੀਂ ਸਕਦੇ, ਕਿਉਂਕਿ ਬਹੁਤ ਬੜਾ ਜੰਗਲ ਆ ਵੀਰੋ, 3-4 ਦਿਨ ਲੱਗ ਜਾਣਗੇ ਇਹਨੂੰ ਸਾਰੇ ਨੂੰ ਘੁੰਮਣ 'ਚ। ਤੇ ਪਰ ਜਿੱਥੇ ਤੱਕ ਆਪਣੇ ਤੋਂ ਤੁਰਿਆ ਗਿਆ ਤੇ ਆਪਾਂ ਜਾਵਾਂਗੇ, ਜੇ ਆਪਾਂ ਨੂੰ ਜਾਨਵਰ ਕੋਈ ਮਿਲਿਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਚਲੋ ਫਿਰ ਚੱਲਦੇ ਹਾਂ ਅੱਗੇ।
ਆਪਾਂ ਨੂੰ ਥੋੜ੍ਹਾ ਜੰਗਲ ਘੁੰਮ ਫਿਰ ਕੇ ਤੇ ਇੱਥੇ ਆ ਕੇ ਥੋੜ੍ਹਾ ਪਾਣੀ ਮਿਲਿਆ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਇਹ ਦੇਖੋ ਕਿੰਨਾ ਪਾਣੀ ਖੜ੍ਹਾ ਇੱਥੇ, ਕਿਉਂਕਿ ਇੱਥੇ ਦੇਖੋ ਜਿੱਥੇ ਜਿੱਥੇ ਪਾਣੀ ਆ, ਕਿੰਨਾ ਹਰਾ ਭਰਿਆ ਜੰਗਲ ਆ ਤੇ ਪਾਣੀ ਵੀ ਇੱਥੇ ਮਤਲਬ ਵਧੀਆ ਜਾਨਵਰਾਂ ਲਈ ਪਾਣੀ ਛੱਡਿਆ ਹੋਇਆ, ਬਹੁਤ ਵਧੀਆ ਕੰਮ ਇੱਥੇ।
ਉਹ ਬੈਠੇ ਬਾਂਦਰ ਦੇਖੀ ਜਾਂਦੇ।
ਤੇ ਥੋੜ੍ਹਾ ਜੰਗਲ ਘੁੰਮੇ ਤੇ ਆਪਾਂ ਤਾਂ ਕਰਕੇ ਆਪਾਂ ਨੂੰ ਜੰਗਲ ਵਿੱਚ ਪਾਣੀ ਲੱਭਿਆ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਪਾਣੀ ਦੇ ਕੋਲ ਕੋਲ ਆਪਾਂ ਨੂੰ ਬਾਂਦਰ ਵੀ ਮਿਲਿਆ, ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਕੀ ਹਾਲ ਹੋ ਰਿਹਾ ਬਾਂਦਰਾਂ ਦਾ। ਚਲੋ ਫਿਰ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀਰੇ, ਆਹ ਦੇਖੋ ਕਿੰਨਾ ਪਾਣੀ ਆ ਗਿਆ, ਮਤਲਬ ਉੱਧਰ ਤੋਂ ਵੈਸੇ ਪਾਣੀ ਆ ਰਿਹਾ, ਉਹ ਸਾਹਮਣੇ ਦੇਖੋ ਮੋਟਰ ਚਲਾਈ ਹੋਈ ਆ ਤੇ ਨੇੜੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਉਹ ਸਾਹਮਣੇ ਦੇਖੋ ਵੀਰੇ, ਬਾਂਦਰ ਵੀ ਨਹਾਉਣ ਲੱਗ ਰਹੇ ਆ, ਦੇਖ ਸਕਦੇ ਹੋ ਤੁਸੀਂ।
ਚਲੋ ਚੱਲਦੇ ਆ ਮੋਟਰ ਦੇ ਕੋਲ।
ਤੇ ਚਲੋ ਦੇਖਦੇ ਹਾਂ, ਚਲੋ ਮੋਟਰ ਦੇ ਕੋਲ, ਮੋਟਰ ਚਲਾਈ ਹੋਈ ਆ, ਉੱਥੇ ਬਾਂਦਰਾਂ ਲਈ ਪਾਣੀ ਛੱਡਿਆ ਹੋਇਆ। ਦੇਖੋ ਵੀਰੇ, ਬਾਂਦਰ ਚੜ੍ਹ ਗਏ, ਨਹਾਉਣ ਲੱਗ ਰਿਹਾ ਤਾ ਉਹ ਸਾਹਮਣੇ ਪਾਣੀ ਵਿੱਚ। ਤੇ ਗਰਮੀ ਬਹੁਤ ਆ ਵੀਰੇ, ਕਿਉਂਕਿ ਗਰਮੀ ਵਿੱਚ ਦੇਖੋ ਜੰਗਲ ਵਿੱਚ ਬਾਂਦਰ ਵੀ ਪਾਣੀ ਵਿੱਚ ਨਹਾ ਰਹੇ ਆ। ਤਾਂ ਵੀਰੋ ਤੁਸੀਂ ਦੇਖ ਸਕਦੇ ਹੋ ਜੰਗਲ ਦੇ ਵਿੱਚ ਮਤਲਬ ਗਰਮੀ ਬਹੁਤ ਸੀ ਤੇ ਇਸ ਕਰਕੇ ਮੋਟਰ ਚਲਾਈ ਹੋਈ ਆ, ਕਿਉਂਕਿ ਪਾਣੀ ਮਤਲਬ ਜਾਨਵਰਾਂ ਲਈ ਪਾਣੀ ਭਰ ਜੇ ਜੰਗਲ ਵਿੱਚ।
ਪਾਣੀ ਦੇਖੋ ਤੇ ਆਇਆ।
ਤੇ ਸਾਰਾ ਦੇਖੋ ਜੰਗਲ ਭਰ ਗਿਆ ਹੈ, ਇੱਥੇ ਜਾਨਵਰਾਂ ਲਈ ਪਾਣੀ ਹੋ ਜਾਏਗਾ ਕਿਉਂਕਿ ਗਰਮੀ ਬਹੁਤ ਆ। ਤੇ ਸਾਹਮਣੇ ਦੇਖ ਲਿਓ ਵੀਰੋ ਕਿੰਨੇ ਮਤਲਬ ਬਾਂਦਰ ਨਹਾ ਰਹੇ ਆ ਪਾਣੀ ਵਿੱਚ, ਉਹ ਦੇਖੋ ਸਾਹਮਣੇ ਦੇਖ ਸਕਦੇ ਹੋ ਤੁਸੀਂ ਵੀਰੋ, ਬਾਂਦਰ ਵੀ ਮਜ਼ੇ ਨਾਲ ਨਹਾ ਰਹੇ ਆ ਕਿਉਂਕਿ ਗਰਮੀ ਬਹੁਤ ਆ ਬਾਈ। ਤੇ ਆਪਾਂ ਨੂੰ ਵੀ ਲੱਗੀ ਪਿਆਸ ਤੇ ਪੀਂਦੇ ਆ ਚਲੋ ਪਾਣੀ। ਆਪਾਂ ਜੰਗਲ ਦੇ ਵਿੱਚ ਆਏ ਤੇ ਪਾਣੀ ਆਪਾਂ ਨੂੰ ਮਿਲ ਗਿਆ ਤੇ ਜਾਨਵਰ ਮਤਲਬ ਬਾਂਦਰ ਵੀ ਮਿਲ ਗਏ ਤੇ ਨਹਾ ਰਹੇ ਆ ਮਜ਼ੇ ਨਾਲ ਦੇਖੋ ਪਾਣੀ ਵਿੱਚ। ਤੇ ਆਪਾਂ ਨੂੰ ਵੀ ਵੀਰੋ ਘੁੰਮਦੇ ਹੋ ਗਏ ਬਹੁਤ ਟਾਈਮ ਹੋ ਗਿਆ ਜੰਗਲ ਦੇ ਵਿੱਚ, ਤੇ ਪਾਣੀ ਚਲੋ ਪੀਂਦੇ ਆ। ਤੇ ਮੋਟਰ ਚਲਾਈ ਹੋਈ ਆਪਾਂ ਜੰਗਲ ਦੇ ਵਿੱਚ, ਨੇੜੇ ਇੱਕ ਮੋਟਰ ਆ, ਉੱਥੋਂ ਪਾਣੀ ਛੱਡਿਆ ਹੋਇਆ ਜੰਗਲ ਦੇ ਵਿੱਚ ਤਾਂ ਕਿ ਜਾਨਵਰ ਪਿਆਸੇ ਨਾ ਮਰਨ। ਤੇ ਬਹੁਤ ਵਧੀਆ ਕੰਮ ਕੀਤਾ ਹੋਇਆ ਹੈ। ਸਕਦੇ ਇੱਧਰ ਪਾਣੀ ਵਿੱਚ ਬਾਂਦਰ ਮਜ਼ੇ ਨਾਲ ਨਹਾ ਰਹੇ ਆ ਤੇ ਉਹ ਸਾਹਮਣੇ ਦੇਖੋ ਕਿੰਨੇ ਫਿਰ ਰਹੇ ਆ ਤੇ ਆਪਾਂ ਨੂੰ ਮਿਲਿਆ ਇਹ, ਇੱਕ ਉਹ ਬੈਠਾ ਸਾਹਮਣੇ ਤੇ ਇੱਕ ਉਹ ਚੜ੍ਹ ਗਿਆ। ਤੇ ਗਰਮੀ ਵਿੱਚ ਬਹੁਤ ਬੁਰਾ ਹਾਲ ਸੀ ਵੀਰੇ, ਆ ਪਾਣੀ ਵਿੱਚ ਨਹਾ ਕੇ ਇਹਨਾਂ ਨੂੰ ਥੋੜ੍ਹੀ ਠੰਡਕ ਮਹਿਸੂਸ ਹੋ ਰਹੀ ਆ। ਦੋਸਤੋ ਤੇ ਅੱਜ ਦੇ ਬਲੌਗ ਦੇ ਵਿੱਚ ਵੀਰੋ ਆਪਾਂ ਤੁਹਾਨੂੰ ਦਿਖਾਇਆ ਜੰਗਲ ਵਿੱਚ ਬਾਂਦਰਾਂ ਦਾ ਬਹੁਤ ਬੁਰਾ ਹਾਲ ਹੋ ਰਿਹਾ ਸੀ। ਤੇ ਹੁਣ ਵੀਰੋ ਗਰਮੀ ਬਹੁਤ ਵੱਧ ਗਈ ਕਿਉਂਕਿ 10:30 ਦਾ ਟਾਈਮ ਹੋ ਗਿਆ, 11 ਵਜਣ ਵਾਲੇ ਹੋ ਗਏ ਤੇ ਗਰਮੀ ਬਹੁਤ ਵੱਧ ਗਈ। ਤੇ ਜਿਸ ਕਰਕੇ ਆਪਾਂ ਅੱਜ ਦਾ ਬਲੌਗ ਇੱਥੇ ਖਤਮ ਕਰਦੇ ਹਾਂ ਤੇ ਕੱਲ੍ਹ ਆਪਾਂ ਹੋਰ ਬਲੌਗ ਤੁਹਾਨੂੰ ਹੋਰ ਚੀਜ਼ ਦਾ ਲੈ ਕੇ ਤੁਹਾਨੂੰ ਦਿਖਾਵਾਂਗੇ।
ਚਲੋ ਚੱਲਦੇ ਹਾਂ।
ਤੇ ਚਲੋ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ।